ਔਰ ਅੱਜ ਅਸੀਂ ਸਿੰਘ ਸਾਹਿਬ ਨੂੰ ਮਿਲੇ ਆ ਸਿੰਘ ਸਾਹਿਬ ਨੂੰ ਮਿਲਣ ਦਾ ਕਾਰਨ ਇਹ ਮਿਲੇ ਅਸੀਂ ਬੜੇ ਦੁੱਖ ਦੇ ਨਾਲ ਹਾਂ ਤੇ ਖੁਸ਼ ਹੋ ਕੇ ਅਸੀਂ ਇਹ ਕਰਕੇ ਆਏ ਆ ਕਿ ਸ਼੍ਰੋਣੀ ਕਮੇਟੀ ਨੇ 1 23 ਨਵੰਬਰ 23 ਅਗਸਤ 2021 ਨੂੰ ਮਤਾ ਪਾਇਆ ਸੀ ਕਿ ਧਰਮੀ ਫੌਜੀ ਨੇ ਜਰਨਲ ਕੋਰਟ ਮਾਰਲੇ ਤੇ ਸ਼ਹੀਦ ਧਰਮੀ ਫੌਜੀ ਨੇ ਉਤੋਂ ਬਾਅਦ ਅਸੀਂ ਮੰਗ ਰੱਖੀ ਤੇ ਪਿਛਲੇ ਸਾਲ 21 ਜੁਲਾਈ 2023 ਨੂੰ ਸਾਡੀ ਸਬ ਕਮੇਟੀ ਦੀ ਮੀਟਿੰਗ ਹੁੰਦੀ ਆ ਉਹਦੇ ਵਿੱਚ ਪ੍ਰਧਾਨ ਸਾਹਿਬ ਜਿਹੜੀ ਸ਼੍ਰੋਣੀ ਕਮੇਟੀ ਆ ਸਾਨੂੰ ਨਹੀਂ ਧਰਮੀ ਫੌਜੀ ਮੰਨਦੀ ਫਿਰ ਸਾਡੀ ਦੁਬਾਰਾ 24 ਅਕਤੂਬਰ 2023 ਨੂੰ ਹਰਜਿੰਦਰ ਸਹਿਤਾ ਮੇਨ ਸ਼ੌਮਲਿਕਿ ਦੇ ਪ੍ਰਧਾਨ ਦੇ ਨਾਲ ਹੁੰਦੀ ਹੈ ਮੀਟਿੰਗ ਉਹਦੇ ਵਿੱਚ ਉਹਨਾਂ ਨੇ ਸਾਨੂੰ ਮੰਗ ਕੀਤੀ ਤੇ ਉਹਨਾਂ ਨੇ ਫਿਰ ਜਿਹੜਾ ਸਾਨੂੰ ਧਰਮੀ ਫੌਜੀ ਨਿਰਮਣਨ ਤੋਂ ਇਨਕਾਰ ਕਰਤਾ ਉਸ ਤੋਂ ਬਾਅਦ ਉਹ ਚੌਥੀ ਮੀਟਿੰਗ ਹੁਣ ਸਾਡੀ 1 ਜੁਲਾਈ 2024 ਨੂੰ ਹੁੰਦੀ ਆ ਹਰਜਿੰਦਰ ਸਹਿਤਾ ਮੇਨ ਸ਼ੌਮਲਿਕਿ ਦੇ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨਾਲ ਔਰ ਉਹਦੇ ਵਿੱਚ ਅਸੀਂ ਕੋਈ ਮੰਗ ਨਹੀਂ ਰੱਖੀ ਤੋ ਹੱਥ ਜੋੜ ਕੇ ਮੈਂ ਇੱਕੋ ਬੇਨਤੀ ਕੀਤੀ ਕਿ ਸਰ ਜਿਹੜਾ ਬੰਦਾ ਜੂਨ 1984 ਨੂੰ ਫੌਜੀ ਬੈਰਕ ਛੱਡ ਕੇ ਅੰਮ੍ਰਿਤਸਰ ਨੂੰ ਚਾਲੇ ਪਾਤੇ ਉਹਨੂੰ ਧਰਮੀ ਫੌਜੀ ਮੰਨਿਆ ਜਾਵੇ ਲੇਕਿਨ ਇਹਨਾਂ ਨੇ ਮੇਰੀ ਮੰਗ ਹੀ ਉਲਟ ਕਰ ਦਿੱਤੀ ਉੱਥੇ ਲਿਖਿਆ ਕਿ ਧਰਮੀ ਫੌਜੀ ਨੇ ਮੰਗ ਕੀਤੀ ਕਿ ਸਾਡੀ ਧਰਮੀ ਫੌਜੀ ਕੁਰਬਾਨੀ ਦੀ ਸਲਾਹਗਾ ਕੀਤੀ ਜਾਵੇ ਤੇ 5 ਜੁਲਾਈ 2024 ਨੂੰ ਜਿਹੜੀ ਅੰਤਮ ਕਮੇਟੀ ਆ ਉਹਦੇ ਵਿੱਚ ਮੀਟਿੰਗ ਦੇ ਵਿੱਚ ਅਸੀਂ ਫੈਸਲਾ ਕਰਦੀ ਕਿ ਧਰਮੀ ਫੌਜੀ ਦੀ ਕੁਰਬਾਨੀ ਨੂੰ ਸ਼ਰੂਨਿਕ ਰੀਆ ਮਲਕਿ ਜਿਹੜੀ ਆ ਸਲਾਹਗਾ ਕਰਦੀ ਆ ਔਰ ਇੱਥੇ ਲਾਰਸ ਤੇ ਜਾ ਕੇ ਬੜੇ ਦੁੱਖ ਦੀ ਗੱਲ ਆ ਇੱਕ ਸਿੰਘ ਸਭਾ ਨੇ ਦੀ ਮੀਟਿੰਗ ਦੇ ਵਿੱਚ ਆ ਮਤਾ ਰੱਖਿਆ ਸੀ ਕਿ ਸਾਡੀ ਕੁਰਬਾਨੀਆਂ ਨੂੰ ਮਾਨਤਾ ਦਿੱਤੀ ਜਾਵੇ 17 ਨਵੰਬਰ 2011 ਨੂੰ ਸ਼ਰੋਮਲੇ ਪੰਜ ਸਿੰਘ ਸਭਾ ਦੇ ਧਰਮੀ ਫੌਜੇ ਦੀ ਕੁਰਬਾਨੀ ਨੂੰ ਮਾਨਤਾ ਦੇ ਰਹੇ ਨੇ ਔਰ ਇੱਥੇ ਸੋਚਣ ਦੀ ਵਿਚਾਰ ਦੀ ਤੇ ਦੁੱਖ ਦੀ ਗੱਲ ਇਹ ਆ ਕਿ ਅੱਜ ਜਿਹੜਾ ਸਾਨੇ 21 ਤੋਂ ਲੈ ਕੇ ਸ਼ਰੋਮਕਿੱਟੀ ਉਹੀ ਜਿਹੜੀ ਮਤੇ ਦੇ ਮਤਾ ਪਾਈ ਜਾਂਦੀ ਉਹ ਨਹੀਂ ਉਤੋਂ ਬਾਅਦ 5 ਨਵੰਬਰ 2016 ਤੋਂ ਲੈ ਕੇ ਅੱਜ ਤੱਕ ਸ਼ਰੂਨਿਕਟਿਆ ਦਾ ਰਿਕਾਰਡ ਕੋਈ ਬੰਦਾ ਚੈੱਕ ਕਰ ਸਕਦਾ ਕਿ ਇਹਨਾਂ ਕਿੰਨੀ ਪ੍ਰਤੀ ਕੀਤੀ ਆ ਲੇਕਿਨ ਸਾਡੀਆਂ 123 ਫੈਲਾਂ ਜਿਹੜੀਆਂ ਨੇ ਉਹਨਾਂ ਜੋ ਧਰਮੀ ਫੌਜੀ ਤੋਂ ਬੱਚਾ ਕੋਈ ਰੱਖਿਆ ਇਸ ਕਰਕੇ ਅਸੀਂ ਆਪਣੀ ਕੁਰਬਾਨੀ ਨੂੰ ਵੇਖੇ ਅਸੀਂ ਧਰਮੀ ਫੌਜੀਆਂ ਦੀ ਮਿਲ ਕੇ ਜਿਹੜੀ ਕੁਰਬਾਨੀ ਉਹਨੂੰ ਕਰਕੇ ਅਸੀਂ ਇਹਨਾਂ ਦੇ ਪ੍ਰਤੀਰੇ ਕਰਕੇ ਅਸੀਂ ਸਿੰਘ ਸਾਹਿਬਾਨ ਕੋ ਅੱਜ ਆਏ ਹਾਂ ਔਰ ਉਹਨਾਂ ਨੇ ਪੂਰਾ ਪ੍ਰੋਸਾਦ ਦਿੱਤਾ ਕਿ ਤੁਹਾਡੇ ਨਾਲ ਔਰ ਮੈਂ ਇੱਥੇ ਬੇਨਤੀ ਕਰਨੀ ਚਾਹੁੰਦਾ ਕਿ ਅਸੀਂ ਮੰਗਾ ਰਹੇ ਹਾਂ ਲੇਕਿਨ ਸਿੰਘ ਸਾਹਿਬਾਨ ਨੇ ਇੱਕ ਬੜਾ ਵੱਡੀ ਸਾਨੂੰ ਗੱਲ ਯਾਦ ਕਰਾਈ ਆ ਕਿ ਜੂਨ 1984 ਦੇ ਹਮਲੇ ਤੋਂ ਬਾਅਦ ਬੋਟਰ ਰੋਡ ਜਿਹੜਾ ਸੀ ਸਰਕਾਰ ਨੇ ਕਰਨਾ ਸੀ ਔਰ ਉਹਦੇ ਵਿੱਚ ਜਿਹੜਾ ਸੀ ਪਗੜੀਦਾਰੀ ਸਿੱਖ ਕੋਈ ਨਹੀਂ ਰਹਿਣ ਦੇਣਾ ਇਹਦੀ ਮਨਸ਼ਾ ਸੀ ਕਿ ਆਉਂਦੇ ਸਮੇਂ ਵੀ 25 ਸਾਲ ਤੱਕ ਕੋਈ ਸਿੱਖ ਬੱਚਾ ਕੋੜੀ ਨਹੀਂ ਚੜੇਗਾ ਔਰ ਉਹ ਜਿਹੜੀ ਮਨਸ਼ਾ ਜਿਹੜੀ ਸੀ ਉਹ ਮਤਲਬ ਕਿ ਸਿੰਘ ਸਾਹਿਬਾਨ ਨੇ ਕਹਿ ਕੇ ਸਾਡਾ ਦਿਲ ਖੁਸ਼ ਕਰਤਾ ਕਿ ਇੱਥੋਂ ਤੱਕ ਗ੍ਰੇਜ ਤੱਕ ਜਾਣਦੇ ਨੇ ਕਿ ਤਰ੍ਹਾਂ ਇਹ ਫੌਜੀ ਕੀ ਕੁਰਬਾਨੀਆਂ ਦੇ ਜਾ ਕੀ ਆ ਔਰ ਹੁਣ ਇਹਨਾਂ ਨੇ ਫਾਈਨਲ ਸਾਡਾ ਕੀਤਾ ਵਾ ਇਹਨਾਂ ਦੇ ਪੀਐਚ ਸੁਪਾਲ ਸਿੰਘ ਜੀ ਨੇ ਉਹਨਾਂ ਨੂੰ ਇਹਨਾਂ ਨੇ ਦੱਸ ਦਿੱਤਾ ਕਿ ਤੁਸੀਂ ਧਰਮੀ ਫੌਜੀਾਂ ਦੇ ਵਾਸਤੇ ਸਬ ਕਮੇਟੀ ਬਣਾਓ ਤਰਮੀ ਫੌਜੀਰ ਕੋਲ ਪੂਰੀ ਡਿਟੇਲ ਲਾ ਲੋ ਦੁਬਾਰਾ ਮੈਂ ਐਪਲੀਕੇਸ਼ਨ ਕੱਲ੍ਹ ਤੋਂ ਪਰਸੋਂ ਦੋ ਦਿਨਾਂ ਦੇਖ ਕੇ ਜਾਊਂ ਔਰ ਉਹਦੇ ਉੱਤੇ ਸਬ ਕਮੇਟੀ ਬਣਾ ਕੇ ਅਸ਼੍ਰੀ ਕਾਲਤਾਖਸਾ ਵੱਲੋਂ ਜਿਹੜੀ ਆ ਪੂਰੀ ਜਾਂਚ ਕਰਕੇ ਤੇ ਜਿਹੜੀ ਰਿਪੋਰਟ ਜਿਹੜੀ ਆ ਸ਼ਰੂਮਕੀਟਿੰਗ ਦਿੱਤੀ ਜਾਏ ਹੁਣ ਤੁਹਾਨੂੰ ਪਰੋਸਾ ਹੋ ਗਿਆ ਤੁਹਾਡੀਆਂ ਮੰਗਾਂ ਪੂਰੀ ਹੋ ਜਾਣਗੀਆਂ ਦੇਖੋ ਜੀ ਸਿੰਘ ਸਭਾ ਨਾਲੋਂ ਮੈਂ ਪਿਛਲੇ ਸਾਲ ਜਦੋਂ ਨਵੇਂ-ਨਵੇਂ ਬਣਿਆ 27 ਤੇ 28 ਜੂਨ ਨੂੰ ਦੋ ਦਿਨਾਂ ਮੈਂ ਲੰਮੇ ਛੋੜੇ ਵਿਚਾਰ ਕੀਤੇ ਨੇ ਸਿੰਘ ਸਭਾ ਨਾਲ ਦੇ ਅੰਦਰ ਦਿਲਚਸਪ ਦਰਦਵਾਜ਼ੇ ਔਰ ਅੱਜ ਮੈਨੂੰ ਇੱਕ ਚੀਜ਼ ਦਾ ਮਤਲਬ ਕਿ ਬਹੁਤ ਛੜੀ ਮੈਂ ਅੱਜ ਸ਼ਰਮਸ਼ਾਰ ਹੋਇਆ ਕਿ ਸਿੰਘ ਸਾਹਿਬਾਂ ਨੇ ਕਹਿ ਗਏ ਅਹੀਂ ਤੇਰਾ 6 ਜੂਨ ਦੇ ਪ੍ਰੋਗਰਾਮ ਦੇ ਵਿੱਚ ਤੇਰਾ ਨਾਮ ਲਿਆ ਤਾਂ ਕਿ ਨਹੀਂ ਇਨਸਾਨ ਭੁਲਣਾ ਰੱਖਦੀ ਆਪਾਂ ਟੀਵੀ ਦੇ ਨੇ ਕਦੀ ਖਬਰ ਪੜਦੇ ਨਹੀਂ ਪੜਦੇ ਉਹਦੇ ਚ ਸਿੰਘ ਸਾਹਿਬਾਨ ਕੋਲ ਜੀ ਖਿਮਾ ਮੰਗੀ ਆ ਕਿ ਮੈਨੂੰ ਖਿਮਾ ਕੀਤੀ ਜਾ ਕੇ ਜੇ ਤੁਹਾਨੂੰ ਸਾਰੀ ਸਲਾਹਾਂ ਕੀਤੀ ਤੇ ਨਾ ਤੁਹਾਡਾ ਨਹੀਂ ਧੰਨਵਾਦ ਕੀਤਾ ਠੀਕ ਹੈ ਠੀਕ